ਆਈ।
ਨਹੀਂ, ਜ਼ਿਆਦਾ ਕੀ ਖਾਣਾ ਆ।
ਮੇਰੇ ਕੋ ਵੀ ਨਹੀਂ ਆਉਣੀ ਹੋਇਆ, ਮੈਂ ਨਹੀਂ ਸਾਂ ਇੱਥੇ, ਨਹੀਂ ਸਾਂ ਮੈਂ ਹੈਗੀ।
ਅੱਛਾ ਅੱਛਾ।
ਹਾਂ, ਮੈਂ ਗਈ ਹੋਈ ਸਾਂ ਤੇ ਮੈਂ ਕਿਹਾ ਚੱਲ ਪੁੱਛਣੀ ਆ, ਵਿਆਹ ਗਈ ਸਾਂ ਤੇ ਕਿਵੇਂ ਰਿਹਾ ਵਿਆਹ?
ਹੂੰ। ਵਧੀਆ ਰਿਹਾ ਵਿਆਹ, ਤੁਹਾਨੂੰ ਪਤਾ ਹੀ ਆ।
ਅੱਛਾ ਅੱਛਾ, ਲਿਆਈ ਨਹੀਂ ਵਿਆਹ ਤੋਂ ਕੁਛ?
ਹਾਏ ਹਾਏ, ਕੀ ਤੇ ਭੈਣਾ ਕੀ ਲਿਆਵਾਂ ਮੈਂ ਵਿਆਹ ਤੋਂ?
ਲੈ। ਹਾਂ, ਕਿਉਂ?
ਅੱਜ ਕੱਲ ਵਿਆਹ ਦੇ ਵਿੱਚ ਕੀ ਦਿੰਦੇ ਨੇ? ਅੱਜ ਤੋਂ ਇੰਨੇ ਦਿਨਾਂ ਬਾਅਦ ਆਣ ਵੜੀ ਏ ਤੇ ਵਿਆਹ ਦਾ ਕੀ ਸਾਰੇ ਖਾ ਪੀ
ਲਾ ਤੇ ਤੂੰ ਘਰੇ ਭੇਜ ਦੇਣੀ ਓ, ਕੁਛ ਨੀ ਦਿੱਤਾ? ਲੱਡੂ ਲੁੱਡੂ ਨੀ ਦਿੱਤੇ?
ਦਿੱਤੇ ਨੇ। ਅੱਜ ਕੱਲ ਬੜੇ ਲੱਡੂ ਦਿੰਦੇ, ਪੰਜ ਕਿਲੋ ਦਿੰਦੇ ਸੀ, ਅੱਜ ਕੱਲ ਦੋ ਕਿਲੋ ਮੱਥੇ ਮਾਰਦੇ ਨੇ।
ਹਾਂ, ਨਹੀਂ ਦੋ ਦੋ ਹੀ ਦੇ ਦੇਣੀ ਓ।
ਹਾਂ।
ਤੂੰ ਵਿਆਹ ਤੋਂ ਆਈ ਸਾਂ ਤੇ ਕਹਿੰਦੀ ਚੱਲ ਮੈਂ ਦੋ ਲੱਡੂ ਭੇਜ ਦੇਵਾਂ। ਮੇਰੇ ਕੋ ਆਇਆ ਨਹੀਂ ਗਿਆ ਤੇ ਮੈਂ ਤੈਨੂੰ ਦੱਸਣ ਤਾਂ ਦਈ ਆ ਵੀ ਮੈਂ ਕਿਤੇ ਗਈ ਸਾਂ ਤੇ ਮੈਂ ਕਿਹਾ ਚੱਲ ਅੱਜ ਮੈਂ ਵੇਖ ਕੇ ਆਉਣੀ ਆ ਵੀ ਕੀ ਵਿਆਹ ਵੀ ਵਾਲੀ ਦਾ ਕੀ।
ਹੂੰ ਹੂੰ। ਕਾਹਦੇ ਨੇ ਅੱਜ ਕੱਲ? ਚੱਲ ਫਿਰ ਵੀ ਮੈਂ ਕਹਿੰਦੀ ਇੱਥੋਂ ਦੇ ਵਿਆਹਾਂ ਨਾਲ ਤੇ ਸੌ ਗੁਣੇ ਚੰਗਾ ਸੀ। ਬੜੇ ਵਧੀਆ ਕੁੜੀਆਂ ਮੁੰਡੇ, ਨੌ ਨੌਜਵਾਨ ਮੁੰਡੇ ਕੁੜੀਆਂ, ਤੇ ਆ ਵਿਆਹ ਵਿਆਹ ਬੜਾ ਵਧੀਆ ਹੋਇਆ ਵੈਸੇ, ਬਹੁਤ ਵਧੀਆ ਵਿਆਹ।
ਅੱਛਾ, ਆਪਣਾ ਪਤਾ ਲੱਗਾ ਹੀ ਕੁਛ ਤੈਨੂੰ?
ਨਾ, ਮੈਨੂੰ ਕਦੋਂ ਪਤਾ ਲੱਗਾ?
ਦੱਸ, ਮੈਨੂੰ ਤਾਂ ਸਾਰਾ ਪਤਾ ਲੱਗ ਗਿਆ।
ਹੂੰ, ਕੀ ਪਤਾ ਲੱਗਾ?
ਮੈਨੂੰ ਲੱਗ ਗਿਆ ਪਤਾ, ਤੈਨੂੰ ਵੀ ਪਤਾ ਹੀ ਹੋਣਾ ਆ, ਤੂੰ ਤੇ ਉਂਝ ਪੁੰਝ ਹੀ ਪਰਦਾ ਪਾ ਦੇਣੀ ਆ ਕਿ ਮੈਨੂੰ ਨਹੀਂ ਪਤਾ ਲੱਗਾ।
ਹਾਏ ਨੀ ਭੈਣਾ, ਮੈਨੂੰ ਕਾਹਦਾ ਪਤਾ ਹੈ? ਵਿਆਹ ਹੀ ਖਾ ਕੇ ਆਇਆ, ਹੋਰ ਤੇ ਕੁਝ ਵੀ ਨਹੀਂ ਹੋਇਆ, ਵਿਆਹ ਹੀ ਗਏ ਆ।
ਤੇਰੀ ਕੁੜੀ ਉੱਥੋਂ ਨੰਬਰ ਲਿਆਈ ਆ
ਕਿਹਦਾ ਨੰਬਰ?
ਮੁੰਡੇ ਦਾ।
ਲੈ, ਕੁੜੀ ਨੇ ਕਿੱਥੋਂ ਨੰਬਰ ਲੈ ਲੈਣਾ ਤੇ ਕੁੜੀ
ਵੇ ਉੱਥੋਂ ਨਾ ਨੰਬਰ ਲਿਆਈ ਆ ਤੇਰੀ ਕੁੜੀ, ਮੁੰਡਾ ਬਾਹਰ ਆ, ਉਹਦੇ ਨਾਲ ਤੇਰੀ ਕੁੜੀ ਕਰਦੀ ਗੱਲਾਂ। ਤੇ ਸਰ ਤੇ ਮੇਰੇ ਵੀ ਤੇ ਉੱਥੇ ਰਹਿੰਦੇ ਹੀ ਨੇ, ਮੈਨੂੰ ਉਹਨਾਂ ਸਾਰਾ ਦੱਸਤਾ। ਕਹਿੰਦੇ ਉੱਥੋਂ ਆਈ ਹੋਈ ਸੀ ਜਿਹੜੀ ਕੁੜੀ ਨੂੰ ਨਾਲ ਲੈ ਕੇ ਗਿਆ, ਕੁੜੀ ਉਹਦੀ ਨੇ, ਤੇਰੀ ਕੁੜੀ ਨੇ ਨੰਬਰ ਲਿਆ, ਉਹਨੇ ਜਿੰਨੇ ਨੰਬਰ ਦਿੱਤਾ ਮੈਨੂੰ ਉਹਨੇ ਦੱਸਤਾ, ਕਹਿੰਦਾ ਮੈਂ ਨੰਬਰ ਦਿੱਤਾ।
ਨਹੀਂ ਜਾ ਨਹੀਂ ਭੈਣਾ, ਨਹੀਂ ਜੋੜੇ ਤੇਰੇ ਅੱਗੇ ਹੱਥ। ਉਹ ਕੁੜੀ ਕਿਤੇ ਮੇਰੀ ਇਹੋ ਜਿਹੀ ਤੇ ਨਹੀਂ ਦਿਸਦੀ ਆ?
ਵੇਖ ਲਾ, ਤੈਨੂੰ ਲੱਗ ਜੂ ਪਤਾ, ਇਹੋ ਜੀ ਗੱਲਾਂ ਕਰਦੀ ਉਹ ਮੁੰਡੇ ਨਾਲ, ਮੁੰਡਾ ਹੀ ਬਾਹਰ, ਬਾਹਰ ਦੇ ਮੁਲਕ 'ਚ ਮੁੰਡਾ ਹੀ
ਬਾਹਰ ਆ? ਨਹੀਂ ਨਹੀਂ ਭੈਣਾ,
ਗੱਲਾਂ ਕਰਦੀ, ਤੈਨੂੰ ਨਹੀਂ ਪਤਾ। ਉਹਨੇ ਫੋਨ ਰੱਖਿਆ ਹੀ ਚੋਰੀ। ਮੇਥੋਂ ਹੋਰ ਸੁਣ, ਕੀ ਸੁਣਨੀ ਏ?
ਕੋਈ ਫੋਨ ਨਹੀਂ ਹੈਗਾ ਮੇਰੇ ਕੋਲ। ਫੋਨ ਆ ਦੂਜਾ ਤੇ ਕੋਈ ਫੋਨ ਹੀ ਹੈ ਨਹੀਂਗਾ ਸਾਡੇ ਘਰ।
ਤੇਰੇ ਘਰ ਫੋਨ ਨਹੀਂ ਨਾ, ਚੋਰੀ ਰੱਖਿਆ ਹੀ ਤੇਰੀ ਧੀ ਨੇ, ਗੱਲਾਂ ਮਾਰਦੀ ਏ।
ਹਾਂ, ਅੜੀਏ ਭੈਣ, ਕਿਹੋ ਜਿਹੀਆਂ ਗੱਲਾਂ ਕਰ ਆ।
ਮੰਨ ਤੇ ਸਹੀ, ਮੰਨ ਤੇ ਉਹਨੂੰ ਕੁੜੀ ਨੂੰ ਸਮਝਾ।
ਮੰਨਾ ਮੈਂ, ਮੰਨਾ ਮੈਂ।
ਤੂੰ ਮੰਨਦੀ ਨਹੀਂ ਨਾ, ਮੈਂ ਤਾਂ ਤੈਨੂੰ ਚਾਨਣਾ ਪਾਉਣੀ ਆ, ਤੈਨੂੰ ਤਾਂ ਚਾਨਣਾ ਪਾਉਣੀ ਆ, ਤੂੰ ਮੰਨਦੀ ਨਹੀਂ। ਤੂੰ ਮੇਰੀ ਗੱਲ ਨੂੰ ਸਵੀਕਾਰ ਕਰ ਵੀ ਅੱਛਾ ਭੈਣ ਤੂੰ ਕਹਿੰਨੀ ਆ ਤੇ ਚੱਲ ਪੁੱਛਨੇ ਆ। ਤੂੰ ਕਹਿੰਨੀ ਆ ਮੇਰੀ ਇਸ ਤਰ੍ਹਾਂ ਦੀ ਆ, ਮੈਂ ਉਹਦੀ ਤੂੰ ਬਦਨਾਮੀ ਕਰਨੀ ਉਹਦੀ ਆ ਕਰ- ਮੈਂ ਨਹੀਂ ਕਰਦੀ, ਤੈਨੂੰ ਇੱਕ ਦਿਨ ਲੱਗ ਜੂ ਪਤਾ।
ਨੀ ਭੈਣ, ਚੁੱਪ ਕਰ ਦੋ ਮਿੰਟ, ਮੇਰੀ ਗੱਲ ਸੁਣ।
ਮੁੰਡੇ ਨੇ ਪਾਏ ਪੈਸੇ, ਕੁੜੀ ਤੇਰੀ ਨੇ ਲਿਆਈ ਫੋਨ।
ਆਏ ਨੀ, ਐਡਾ ਘਰ ਘਟਾਊ ਕੌਣ ਆ?
ਤੂੰ ਰਹਿਣ ਦਿਆ ਕਰ, ਬੜੇ ਬੜੇ ਪਏ ਨੇ, ਬੜੇ ਬੜੇ ਪਏ ਨੇ।
ਐਡਾ ਕੌਣ ਆ ਜਿਹੜਾ ਕੁੜੀ ਨੇ ਪੈਸੇ ਪਾਏ ਨੇ? ਹਾਏ ਨੀ ਅੜੀਏ ਭੈਣੇ, ਤੂੰ ਤੇ ਐ ਜਿਵੇਂ ਉਹਦੇ ਕੋਲ ਰਹਿ ਕੇ ਆਈ ਐ।
ਇਸ਼ਕ ਮੁਸ਼ਕ ਸਾਰਾ ਕੁਛ ਕਰਾ ਦਿੰਦਾ।
ਨਹੀਂ, ਕੁਛ ਨਹੀਂ, ਨਹੀਂ ਜਾਣਦੇ ਭੈਣਾ, ਕੁੜੀ ਮੇਰੀ ਇਹੋ ਜੀ ਹੈ ਨੀ ਗੀ।
ਆ ਰਹਿਣ ਦਿਆ ਕਰ ਤੂੰ, ਤੈਨੂੰ ਨਹੀਂ ਨਾ ਪਤਾ ਹੈਗਾ।
ਹੈ ਤੂੰ ਅੱਜ ਆ ਕੇ ਹਫ਼ਤੇ ਪਿੱਛੋਂ ਤੇ ਤੂੰ ਬਦਨਾਮੀਆਂ ਕਰਨ ਲੱਗ ਪਈ ਐ। ਸਾਡਾ ਤੇ ਵਿਆਹ ਵੀ
ਐਡਾ ਛਿੱਤਰ ਜਿੱਡਾ ਉਹਨੇ ਮੋਬਾਈਲ ਰੱਖਿਆ ਈ।
ਕੋਈ ਨਾ ਵੇਖ ਲਵਾਂਗੇ, ਕੋਈ ਉਹਦੇ ਕੋਲ ਮੋਬਾਈਲ ਕੋਈ ਨੀ ਗਾ।
ਹਾਂ,
ਅੜੀਏ, ਤੂੰ ਬਦਨਾਮੀ ਕਰਨੀ ਹੈ?
ਬਦਨਾਮੀ ਨਹੀਂ ਮੈਂ ਤੇਰੀ ਕਰਦੀ, ਮੈਂ ਤੈਨੂੰ ਦੱਸਣੀ ਬਦਨਾਮੀ ਤਾਂ ਹੁੰਦੀ ਊ ਵੀ ਜਦ ਤੂੰ ਮੰਨਦੀ ਨੀ ਗੀ। ਮੈਂ ਨਹੀਂ ਕਰਦੀ ਤੇ ਹੋਰ ਕਰੂ ਕੋਈ।
ਵੇਖ ਤੂੰ ਥੋੜੇ ਦਿਨਾਂ ਦੀ ਗੱਲ ਵੇਖ।
ਨਹੀਂ ਅੜੀਏ, ਝੂਠ ਨਾ ਬੋਲ।
ਚੱਲ ਅੱਛਾ, ਚੱਲ ਕੋਈ ਨਾ, ਝੂਠ ਹੀ ਹੈ, ਵੇਖੀ ਤੂੰ।
ਤੈਨੂੰ ਕਿਹਨੇ ਕਿਹਾ ਵੀ ਮੁੰਡਾ ਬਾਹਰ ਦਾ ਆ?
ਮੇਰੇ ਉੱਥੇ ਰਿਸ਼ਤੇਦਾਰ ਨੇ, ਮੇਰੇ ਰਿਸ਼ਤੇਦਾਰ ਨੇ ਜਿਹੜੇ ਪਿੰਡ ਵਿਆਹ ਗਈ ਸੈਂ।
ਅੱਛਾ, ਤੂੰ ਮੈਨੂੰ ਨੰਬਰ ਵੀ ਵਿਖਾ ਦੇ ਤੇ ਫੋਨ ਵੀ ਵਿਖਾ ਦੇ, ਫੇਰ ਮੈਂ ਜਾਣਾਂਗੀ ਤੈਨੂੰ।
ਤੇ ਉਹ ਆਪੇ ਦੇਖ ਜਾਣਾ ਤੈਨੂੰ, ਤੈਨੂੰ ਆਪੇ ਦੇਖ ਜਾਣਾ।
ਹਾਂ, ਚੱਲ ਕੋਈ ਨਾ, ਵਿਖਾ ਫਿਰ।
ਤੂੰ ਮੈਂ ਨੀ ਦਿਖਾਉਣਾ, ਮੈਂ ਬਸ ਤੈਨੂੰ ਇੰਨਾ ਕੁ ਦੱਸਣ ਹੀ ਆਈ। ਮੇਰੀ ਤੇ ਆਦਤ ਹੀ ਹੈ, ਮੇਰੇ ਪਚਦੀ ਕੋਈ ਨਹੀਂ ਗੱਲ। ਮੈਂ ਦੱਸ ਦਿਨ ਦੱਸ ਦੇਣੀ ਹੈ। ਹੁਣ ਮੈਂ ਸੱਤ ਕੰਮ ਛੱਡ ਕੇ ਆਈ ਹਾਂ, ਕਿੰਨੇ ਮੇਰੇ ਕੰਮ ਪਏ ਨੇ। ਪੋਤੀ ਮੈਂ ਸਕੂਲੋਂ ਲਿਆਉਣੀ ਆ, ਫਟਾਫਟ ਮੈਂ ਉਹਨੂੰ ਦੱਸ ਕੇ ਆ। ਨਾਲ ਤੈਨੂੰ ਮੇਰੀ ਆਦਤ ਦਾ ਪਤਾ ਹੀ ਹੈ,
ਹਾਂ, ਪਤਾ ਹੈ।
ਤੈਨੂੰ ਤਾਂ ਪਤਾ ਚੰਗੀ ਤਰ੍ਹਾਂ ਮੇਰੀ ਆਦਤ ਦਾ ਵੀ ਮੈਂ ਗੱਲ ਕਰਨੀ ਹੁੰਦੀ ਆ ਤੇ ਗੱਲ ਜਿਹੜੀ ਹੁੰਦੀ ਆ ਮੇਰੀ, ਮੈਂ ਕਰਕੇ ਜਿਹੜੀ ਜਾਣੀ ਆ, ਉਹ ਗੱਲ ਬਿਲਕੁਲ ਸਹੀ ਹੁੰਦੀ ਆ।
ਹਾਂ, ਚੱਲ ਕੋਈ ਨਾ, ਕੋਈ ਨਾ।
ਮੁੜ ਕੇ ਅਗਲੇ ਮੈਨੂੰ ਸਲਾਮਾਂ ਕਰਦੇ ਨੇ, ਮੁੜ ਕੇ ਅਗਲੇ ਮੈਨੂੰ ਸਲਾਮਾਂ ਕਰਦੇ ਨੇ, ਕਹਿੰਦੇ ਨੇ ਹਾਂ ਹਾਂ ਤੂੰ ਦੱਸਦੀ ਸੈਂ।
ਚੱਲ ਫਿਰ ਮੈਨੂੰ ਵੀ ਮੈਨ- ਮੈਨੂੰ ਵੀ ਪਤਾ ਲਾਉਣ ਦੇ। ਨੀ ਭੈਣੇ, ਅੱਜ ਕੱਲ ਭਲੇ ਦਾ ਸਮਾਂ ਕੋਈ ਨਹੀਂ।
ਮੈਂ ਨੀ ਡਰਦੀ ਡੁਰਦੀ ਕਿਸੇ ਤੋਂ, ਭਲੇ ਸਮੇਂ ਕੁਛ ਨਹੀਂ ਹੈ।
ਹਾਂ, ਅੱਜ ਕੱਲ ਭਲਾ ਸਮਾਂ ਕੋਈ ਨਹੀਂ।
ਗੱਲ ਨੂੰ ਮੈਂ ਉਦੋਂ ਉਦੋਂ ਚੁੱਪ ਕਰ ਜਰਾ, ਗੱਲ ਮੈਂ ਉਦੋਂ ਕਰਨੀ ਜਦੋਂ ਮੈਨੂੰ ਸਾਰੀ ਗੱਲ ਦਾ ਪਤਾ ਹੁੰਦਾ। ਉਹਦੇ ਵਿੱਚ ਮੈਂ ਝੂਠੀ ਪੈਂਦੀ ਨਹੀਂ। ਅਗਲੇ ਆਣ ਕੇ ਫਿਰ ਮੇਰੇ ਗੋਡੇ ਘੁੱਟਦੇ ਨੇ, ਹਾਂ ਤੂੰ ਸਹੀ ਕਹਿੰਦੀ ਸੈਂ, ਤੂੰ ਤੇ ਬਿਲਕੁਲ ਸਹੀ ਕਿਹਾ। ਇਸ ਤਰ੍ਹਾਂ ਹੀ ਤੂੰ ਇੱਕ ਦਿਨ ਮੇਰੇ ਗੋਡਿਆਂ ਨੂੰ ਘੁੱਟਣਾ, ਕਹਿਣਾ ਭੈਣ ਤੂੰ ਤੇ ਬਿਲਕੁਲ ਸਹੀ ਕਿਹਾ। ਜਦੋਂ ਨੱਸਣ ਲੱਗੂਗੀ
ਨਹੀਂ ਨਹੀਂ ਭੈਣ, ਹੱਦ ਕਰ ਦਿੱਤੀ ਤੂੰ ਤੇ ਭੈਣੇ, ਕਮਾਲ ਕਰ ਦਿੱਤੀ ਤੂੰ ਤੇ ਭੈਣੇ।
ਵੇਖੀ ਤੂੰ, ਵੇਖੀ ਵੇਖੀ ਵੇਖੀ, ਗੱਲਾਂ ਕਰਦੀ ਊ, ਗੱਲਾਂ ਕਰਦੀ ਊ,
ਆ ਭੱਜਣ ਲੱਗੂਗੀ, ਕਿੱਥੇ ਭੱਜਣਾ ਉਹਨੇ? ਅਗਲੀ ਪੜ੍ਹੀ ਲਿਖੀ ਹੋਈ ਹੈ, ਆਰਾਮ ਨਾਲ ਘਰ ਰਹਿੰਦੀ ਹੈ, ਕਿਤੇ ਕਿਸੇ ਨੂੰ ਫੋਨ ਨਾ ਕਰੇ, ਨਾ ਉਹਦੇ ਕੋਲ ਫੋਨ ਆ, ਨਾ ਉਹਦੇ ਕੋਲ ਨੰਬਰ ਆ।
ਪੜ੍ਹੀ ਲਿਖੀ। ਹਾਂ, ਐਡਾ ਐਡਾ ਫੋਨ ਹੀ ਉਹਦੇ ਕੋਲ, ਮੁੰਡੇ ਨੇ ਉਹਨੂੰ ਭੇਜੇ ਪੈਸੇ।
ਤੇ ਚੱਲ ਵਿਖਾ ਦੀ ਭੈਣੇ, ਜਿੱਦਣ ਵਿਖਾਉਂਗੀ ਨਾ ਉਦਣ ਹੀ ਮੈਂ ਤੈਨੂੰ ਜ- ਤੈਨੂੰ ਵੀ ਤੈਨੂੰ ਵੀ ਕਲਤਾਰਕ ਮੈਂ ਉਦਣ ਹੀ ਮੰਨਣਾ ਹੈ।
ਹਾਂ, ਦਿਖਾ ਦੂੰ। ਕੋਈ ਨਾ ਕੋਈ ਨਾ, ਤੂੰ ਮੈਂ ਤਾਂ ਕਲਤਾਰਕ ਹੈ ਹੀ ਹੈ, ਮੈਂ ਕੋਈ ਡਰਦੀ ਥੋੜਾ ਕਿਸੇ ਤੋਂ।
ਹਾਂ। ਹਾਂ, ਐਵੇਂ ਨਹੀਂ ਕਿਸੇ ਦੀਆਂ ਬਦਨਾਮੀਆਂ ਕਰੀਦੀਆਂ।
ਆ ਮੈਂ ਨੀ ਡਰਦੀ ਕਿਸੇ ਤੋਂ, ਬਦਨਾਮੀ ਐਵੇਂ ਨਹੀਂ ਹੈਗੀ।
ਹਾਂ,
ਜਿੱਦਣ ਫੜਿਆ ਜਾਊਗਾ ਨਾ ਉਦੋਂ ਲੱਗ ਜੂ ਪਤਾ ਤੈਨੂੰ।
ਕੋਈ ਨਾ ਨੀ ਭੈਣੇ, ਲੱਗਣ ਦੇ, ਜੇ ਲੱਗ ਜੂਗੀ ਤੇ ਸਾਡੀ ਆ।
ਹਾਂ,
ਜੇ ਤੇਰੀ ਕੁਛ ਰਿਸ਼ਤੇਦਾਰੀ ਸਮਝਦੀ ਹੋਵੇ ਜਾਂ ਜੋ ਜੋ ਵੀ ਕੋਈ ਸਮਝਦੀ ਹੋਵੇ ਤੇ ਇਹੋ ਜਿਹੀਆਂ ਕੰਮਾਂ ਨਾ ਨਾ ਕੰਮ ਨਾ ਨਾ
ਚੱਲ ਚੱਲ ਕੋਈ ਨਾ, ਜਾ ਚਾ ਜਾ ਚਾਹ ਲਿਆ ਘੁੱਟ ਕੇ, ਬਣਾ ਕੇ ਰੱਖੀ ਹੋਣੀ ਹੈ। ਮੈਨੂੰ ਤੈਨੂੰ ਪਤਾ, ਮੈਨੂੰ ਤੇਰਾ, ਮੈਂ ਤਾਂ ਉਸੇ ਚਾਹ ਦੇ ਟਾਈਮ ਲਈ ਆਈ।
ਨੀ ਚਾਹ ਤੇ ਭੈਣੇ ਪੀ ਲਾ, ਪਰ ਤੂੰ ਤੇ ਮੇਰੇ ਵਾਸਤੇ ਬੜਾ ਤੋਹਫਾ ਲੈ ਕੇ ਆਈ ਹੈ।
ਮੈਨੂੰ ਪਤਾ ਸੀਗਾ ਵੀ ਚਾਹ ਦੇ ਟਾਈਮ ਆਈ, ਇਸ ਵੇਲੇ ਬਣਾਉਂਦੀਆਂ ਨੇ। ਜਾ ਲਿਆ, ਜਾ ਲਿਆ ਚਾਹ ਲਿਆ ਜਾ ਕੇ, ਤੋਹਫਾ ਤੇਰੇ।
ਬੜੀ ਤੋਹਫਾ ਲੈ ਕੇ ਆਈ ਹੈ ਮੇਰੇ ਲਈ।
ਐਡਾ ਮੋਬਾਈਲ ਕੁੜੀ ਨੇ ਰੱਖਿਆ ਛਿੱਤਰ ਜਿੱਡਾ, ਸਾਰੀਆਂ ਗੱਲਾਂ ਬਾਤਾਂ ਕਰਦੀ ਆ, ਬਾਹਰ ਦਾ ਉਹ ਮੁੰਡਾ ਆ ਹੈਂ। ਜਾਂ ਤਾਂ ਫੇਰ ਇਹ ਪੈਸੇ ਖਾਊਗੀ, ਫੇਰ ਇਹ ਕਰਦੀ ਆ ਮੇਰੀ ਕੁੜੀ ਬੜੀ ਭਲੀ ਆ, ਮੇਰੀ ਕੁੜੀ ਭਲੀ ਆ। ਜਿੱਦਣ ਗੱਲਾਂ ਕਰਦੀ ਹੋਈ ਨਾ, ਉਦਣ ਮੈਂ ਫੜ ਕੇ ਲੈ ਜਾਣੀ ਆ ਬਾਹੋਂ। ਮੈਂ ਹਾਂ ਵੇ ਗੱਲਾਂ ਕਰਨ ਡਈ।
ਕੁੜੇ, ਕੀ ਗੱਲਾਂ ਕਰੀ ਜਾਂਦੀ ਹੈ?
ਆ ਜਾ ਆ ਜਾ ਆ ਜਾ।
ਹੈਂ?
ਬਣਾਈ ਸੀ ਚਾਹ?
ਚਾਹ ਤਾਂ ਅਸੀਂ ਤੇਰੇ ਵਾਸਤੇ ਬਣਾਈ ਸੀ, ਪਰ ਸਾਨੂੰ ਨਹੀਂ ਪਤਾ ਵੀ ਕੀ ਕੀ ਘੋਲਦੀ ਫਿਰਦੀ ਹੈ ਚੱਜ ਸਾਡੇ ਲਈ।
ਨਹੀਂ, ਮੈਨੂੰ ਪਤਾ ਨਾ ਇਸ ਵੇਲੇ ਤੁਸੀਂ ਪੀਂਦੇ ਆ ਨਾ, ਮੈਨੂੰ ਪਤਾ ਨਾ। ਬਹਿ ਜਾ ਬਹਿ ਜਾ ਜੀ, ਚੱਜ ਘੁਲਣੇ ਨੇ।
ਅਜੇ ਨਹੀਂ ਕੋਈ, ਅਜੇ ਨਹੀਂ ਕੋਈ ਹੈ।
ਹੱਦ ਹੋ ਗਈ ਆ। ਹਾਂ, ਠੀਕ ਹੈ।
ਆ ਕੋਈ ਨਾ, ਤੂੰ ਫਿਕਰ ਨਾ ਕਰੀ ਇੱਕ ਗਾ ਇਸ ਗੱਲ ਦਾ, ਮੈਂ ਤੈਨੂੰ ਇੱਕ ਦਿਨ ਦਿਖਾਉਂਗੀ ਇਹ, ਠੀਕ ਹੈ?
ਨਹੀਂ ਨਹੀਂ ਭੈਣਾ, ਮੈਨੂੰ ਕੀ ਫਿਕਰ ਆ, ਕੋਈ ਗੱਲ ਨਹੀਂ।
ਭਈ ਕਰਨ ਤਾਂ ਦਈ ਆ, ਮੂੰਹ ਤੇ ਪਰਾਂ ਨੂੰ ਗੱਲ ਕਰ ਕਰਕੇ ਕਰਨ ਡਈ, ਤੂੰ ਸਹੀ ਨਹੀਂ ਮੇਰੇ ਨਾਲ ਗੱਲ ਕਰ ਸਕਦੀ।
ਨਾ, ਮੈਂ ਨਹੀਂ ਸਹੀ ਕਰ ਸਕਦੀ। ਚੰਗੇ ਭਲੇ ਬੰਦੇ ਨੂੰ ਅਗਲਾ ਪਤੰਗ ਲਾਊਗਾ ਤਾਂ ਕੌਣ ਸਹੀ ਕਰੂਗਾ ਗੱਲ?
ਹਾਂ, ਤੂੰ ਨਹੀਂ ਕਰ ਸਕਦੀ। ਅੱਛਾ, ਚੰਗੀ ਭਲੀ ਆ ਉਹ।
ਹਾਂ, ਚੰਗੀ ਭਲੀ।
ਠੀਕ ਹੈ, ਪੂਰੀ ਤੇਰੀ ਕੁੜੀ ਵਿਗੜੀ ਹੋਈ ਆ।
ਅਰੇ ਨਹੀਂ ਵਿਗੜੀ, ਤੁਸੀਂ ਰਹਿਣ ਦਿਓ।
ਹਾਂ, ਚੱਲ ਨਹੀਂ ਵਿਗੜੀ ਕੱਲ ਕੁੜੀ ਤੇਰੀ ਦੀਆਂ ਚੀਕਾਂ ਵੱਜਦੀਆਂ ਸੀ, ਕਾਹਤੋਂ ਵੱਜਦੀਆਂ ਸੀ?
ਮੈਂ ਤੈਨੂੰ ਅਰੇ ਨਿਆਣੇ ਨਿਊਣੇ ਕਰਦੇ ਰਹਿੰਦੇ ਨੇ, ਨਿਆਣੇ ਨਿਊਣੇ ਕਰਦੇ ਰਹਿੰਦੇ ਨੇ, ਕੋਈ ਚੀਕਾਂ ਦੀ ਆਵਾਜ਼ ਨਹੀਂ, ਤੇਰੇ ਕੰਨ ਵੱਜਦੇ ਨੇ।
ਨਹੀਂ, ਮੈਨੂੰ ਸਾਰਾ ਪਤਾ ਨਹੀਂ, ਮੈਨੂੰ ਸਾਰਾ ਪਤਾ ਏ। ਚੀਕਾਂ ਚੀਕਾਂ ਤੇਰੀ ਕੁੜੀ ਮਾਰਦੀ ਸੀ ਤੇ ਮੈਨੂੰ ਸਾਰਾ ਪਤਾ ਏ। ਮੈਂ ਇੱਕ ਦਿਨ ਤੈਨੂੰ ਦਿਖਾਉਣਾ ਹੈ।
ਨਹੀਂ ਨਾ ਭੈਣਾ, ਨਹੀਂ ਆਵੇ ਜਾ।
ਮੈਂ ਚੱਲੀ ਆ।
ਆ ਜਾ ਭਲਾ।
ਹੈਲੋ, ਹਾਂਜੀ, ਹਾਂ ਹਾਂਜੀ, ਠੀਕ ਹੈ। ਉਹ ਮੈਂ ਨਾ ਗੇਟ ਲਾਉਣ ਗਈ ਸੀਗੀ। ਹਾਂਜੀ, ਗੇਟ ਖੁੱਲ੍ਹਿਆ ਹੋਇਆ ਸੀ ਨਾ ਬਾਹਰ ਦਾ। ਹਾਂਜੀ ਜੀ। ਸੱਚੀ? ਉਹ ਮੰਮੀ ਨੇ ਕੱਲ੍ਹ ਮੈਨੂੰ ਬੜਾ ਹੀ ਮਾਰਿਆ ਸੀਗਾ, ਤੁਹਾਨੂੰ ਪਤਾ ਆ? ਹਾਂਜੀ, ਇੰਨਾ ਮੰਮੀ ਨੇ ਮੈਨੂੰ ਮਾਰਿਆ ਕੱਲ੍ਹ, ਇੰਨਾ ਜ਼ਿਆਦਾ ਮਾਰਿਆ ਨਾ, ਬਹੁਤ ਹੀ ਜ਼ਿਆਦਾ ਮਾਰਿਆ। ਹਾਂਜੀ, ਬਸ ਇਹੀ। ਫਿਰ ਤੁਸੀਂ ਬਾਅਦ 'ਚ ਬੋਲੇ ਵੀ ਨਹੀਂ ਕਿ ਮੈਂ ਆ। ਆਪ ਤੇ ਤੁਸੀਂ ਬਚ ਗਏ ਤੇ ਮੈਨੂੰ ਮਾਰ ਪਵਾਤੀ। ਹਾਂਜੀ। ਨਹੀਂ, ਮੈਨੂੰ ਨਹੀਂ ਪਤਾ। ਹਾਂਜੀ, ਅੱਜ ਮੈਂ ਆਪਣੇ ਰੂਮ 'ਚ ਸੋਵਾਂਗੀ ਨਾ, ਮੰਮੀ ਰੋਜ਼ ਕਹਿੰਦੇ ਆ ਉਹ ਇੱਧਰ ਮੇਰੇ ਕੋਲ ਸੌ, ਇੱਧਰ ਮੇਰੇ ਕੋਲ ਸੌ। ਨਹੀਂ, ਅੱਜ ਮੈਂ ਨਾ ਆਪਣੇ ਰੂਮ 'ਚ ਸੋਵਾਂਗੀ। ਤੁਸੀਂ ਰਾਤ ਨੂੰ ਮੇਰੇ ਨਾਲ ਕਾਲ ਕਰਿਆ ਕਰੋ, ਦਿਨੇ ਨਾ ਕਰਿਆ ਕਰੋ, ਦਿਨੇ ਮੰਮੀ ਨਾ ਫੜ ਲੈਂਦੇ ਨੇ। ਹਾਂਜੀ, ਤੁਸੀਂ ਹਾਂਜੀ, ਤੁਸੀਂ ਨਾ ਆਪਣੀ ਫੋਟੋ ਮੈਨੂੰ ਪਾਇਓ, ਠੀਕ ਹੈ? ਹਾਂਜੀ, ਮੈਂ ਵੀ ਆਪਣੀ ਪਾਵਾਂਗੀ, ਕਿਹੜੀ ਕਹੋਗੇ ਨਾ ਉਹੀ ਪਾ ਦਾਂਗੀ, ਠੀਕ ਆ? ਹਾਂਜੀ ਹਾਂਜੀ ਹਾਂਜੀ, ਸੋਹਣੀ ਹੈ।
ਕੁੜੇ ਕੀ ਹੈ ਨੀ?
ਹਾਂਜੀ।
ਕੀ ਹੈ?
ਆ ਆ ਵੇਖ ਕਰਤੂਤਾਂ, ਆ ਵੇਖ ਕਰਤੂਤਾਂ। ਮੈਨੂੰ ਕਹਿੰਨੀ ਹੈ
ਹਾਏ।
ਇਹ ਕੀ, ਇਹ ਕੀ ਹੈ?
ਨਾ, ਮੈਨੂੰ ਕਹਿੰਨੀ ਹੈ ਨਾ, ਮੈਨੂੰ ਕਹਿੰਨੀ ਹੈ, ਵੇਖ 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 ਹੁਣ ਆ ਵੇਖ।
ਨਹੀਂ ਮੰਮੀ, ਕੀ ਕਰਦੇ ਹੋ?
ਫੜਾ ਫੋਨ
ਮੰਮੀ, ਏਦਾਂ ਨਾ ਕਰਿਆ ਕਰੋ।
ਤੂੰ, ਫੜਾ ਫੋਨ, ਫੜਾ ਫੋਨ, ਫੜਾ। ਆ ਵੇਖ ਛਿੱਤਰ ਜਿੱਡਾ ਫੋਨ। ਕਹਿੰਦੀ ਸੀ ਨਾ ਮੈਂ ਤੈਨੂੰ ਐਡਾ ਫੋਨ ਆ ਉਹਦੇ ਕੋਲ, ਕਹਿੰਦੀ ਸੀ ਨਾ ਤੈਨੂੰ। ਹੁਣ ਮੰਨੇਗੀ? ਵੇ ਗੱਲਾਂ ਕਰਨ ਡਈ ਉਹ ਮੁੰਡੇ ਨਾਲ।
ਮੰਮੀ, ਤੁਸੀਂ ਕਿ ਕਿਹੜੀ ਕਿਹਦੇ ਨਾਲ ਗੱਲਾਂ ਕਰਦੀ ਹੈ? ਮੰਮੀ, ਤੁਸੀਂ ਡੈਡੀ ਬੋਲਦੇ ਹੋ।
ਆ ਨੰਬਰ ਵੇ, ਇਸੇ ਨੰਬਰ ਤੇ ਫੋਨ ਲਾਵਾਂਗੇ, ਬਾਹਰ ਦੇ ਮੁੰਡੇ ਨਾਲ ਗੱਲਾਂ ਕਰਨੀ ਹੈ ਤੂੰ।
ਮੰਮੀ, ਤੁਹਾਨੂੰ ਕਿੱਦਾਂ ਕਿਹਨੇ ਕਹਿ
ਮੈਨੂੰ
ਨਹੀਂ, ਫੋਨ ਤੇ ਉਹਦੇ ਕੋਲ ਹੋ ਸਕਦਾ, ਪਰ ਕਿਸੇ ਨਾਲ ਗੱਲ ਨਹੀਂ ਕਰਦੀ,
ਦਿੱਤਾ ਬਾਹਰ ਦੇ ਮੁੰਡੇ ਨਾਲ ਗੱਲ ਕਰ?
ਅਜੇ ਵੀ ਤੂੰ ਕਹਿੰਦੀ ਹੈ ਗੱਲ ਨਹੀਂ ਕਰ।
ਕਿਸੇ ਨਾਲ ਨਹੀਂ ਕਰਦੀ।
ਲੈ ਮੈਂ ਤੇ ਫੋਨ ਤੋਂ ਕਢਾਉਂਗੀ, ਮੈਂ ਫੋਨ ਤੋਂ ਕਢਾਉਂਗੀ ਨੰਬਰ ਫੋਨ ਤੋਂ।
ਮੈਂ ਨਹੀਂ ਕਰਦੀ। ਮਾਮੀ, ਮੇਰਾ ਫੋਨ ਨਹੀਂ ਲੈਣਾ ਐਵੇਂ। ਮਾਮੀ, ਮੇਰਾ ਫੋਨ ਦੇ ਦਿਓ।
ਨਹੀਂ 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 ਦੇਣਾ, ਨਹੀਂ ਫੋਨ ਦੇਣਾ ਤੇਰਾ, ਨਹੀਂ ਫੋਨ ਦੇਣਾ,
ਮੰਮੀ, ਮਾਮੀ ਨੂੰ ਕਹਿ ਦੋ ਮੇਰਾ ਫੋਨ ਦੇ ਦੇਣ।
ਨਹੀਂ ਭੈਣੇ, ਜਾਣਦੇ ਉਹਦਾ
ਫੋਨ ਨਹੀਂ ਦੇਣਾ।
ਹਾਂ।
ਭ- ਭਰਾ ਭਰਜਾਈ ਵੀ ਆਉਣ ਵਾਲਾ ਆ।
ਆਉਣ ਵਾਲਾ ਨਾ ਭਰਾ ਭਰਜਾਈ ਨੂੰ ਤਾਂ ਮੈਂ ਦਿਖਾਉਣਾ, ਭਰਾ ਭਰਜਾਈ ਨੂੰ ਤਾਂ ਮੈਂ ਦਿਖਾਉਣਾ।
ਹੈਂ, ਐਨਾ ਆਉਣ ਵਾਲੀ ਆ, ਅਰਜੁਨ ਆਉਣ ਵਾਲਾ ਆ।
ਆ ਵੇ, ਕੋਈ ਨਾ ਕੋਈ ਨਾ, ਆਉਣ ਆਉਣ ਦੇ, ਆਉਣ ਦੇ, ਉਹਨਾਂ ਨੂੰ ਤੇ ਮੈਂ ਦਿਖਾਉਣਾ। ਤੂੰ ਪਰਦੇ ਪਾਉਣੀ ਹੈ ਨਾ, ਤੂੰ ਅਜੇ ਵੀ ਨਹੀਂ ਮੰਨਦੀ।
ਮਾਮੀ, ਮੈਂ ਪਹਿਲਾਂ ਕਹਿਤਾ, ਮੇਰਾ ਫੋਨ ਦੇ ਦਿਓ।
ਇਹ ਬਾਹਰ ਦੇ ਮੁੰਡੇ ਨਾਲ ਗੱਲ ਕਰਦੀ, ਕਹਿੰਦੀ ਆ ਹਾ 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 ਹਾ। ਅੱਛਾ, ਮੈਂ ਮੰਮੀ ਨੂੰ ਹੁਣ ਕਹਾਂਗੀ, ਸਾਰੀਆਂ ਸੁਣੀਆਂ। ਮੈਂ ਮੰਮੀ ਨੂੰ ਕਹਾਂਗੀ ਮੈਂ ਆਪਣੇ ਕਮਰੇ 'ਚ ਸੋਇਆ ਕਰਾਂਗੀ, ਮੈਂ ਨਹੀਂ ਹੁਣ ਭਰਾ।
ਮਾਮੀ, ਤੁਸੀਂ ਕਿੰਨਾ ਝੂਠ ਬੋਲਦੇ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ।
ਇੱਥੇ ਤੂੰ ਕਹਿਣ ਡਈ ਸੀ, ਸਾਰੀਆਂ ਆ ਅਨਕੁੜੇ ਕੁੜੀ ਆ ਨਜਾਇਜ਼।
ਹਾਂ, ਤੇ ਚੱਲ ਫੇਰ ਕੀ ਹੋ ਗਿਆ ਆ?
ਮੰਮੀ, ਮੈਂ ਗੱਲ ਕੀਤੀ ਨਹੀਂ।
ਹੈ, ਜੇ ਕੋਈ ਚੰਗਾ ਮੁੰਡਾ ਹੋਊਗਾ ਤਾਂ ਕਰ ਵੀ ਲਵਾਂਗੇ।
ਮਾਮੀ ਕਿੰਨਾ ਝੂਠ ਬੋਲਦੇ ਆ। ਮਾਮੀ ਥੋੜੀ।
ਤੂੰ ਮੰਨ ਤਾਂ ਸਹੀ, ਮੈਂ ਕਰਨ ਤੋਂ ਥੋੜਾ ਕਹਿੰਦੀ, ਤੂੰ
ਹਾਂ
ਇਹ ਗੱਲ ਹੈ ਹੀ ਨੀ ਗੀ।
ਮੰਨ ਤਾਂ ਸਹੀ।
ਮਾਮੀ, ਤੁਸੀਂ ਝੂਠ
ਆ ਤੂੰ ਫੋਨ ਤੂੰ ਲੈ ਕੇ
ਅਰੇ
ਬੋਲਦੇ ਹੋ।
ਦਿੱਤਾ, ਤੂੰ ਤਾਂ ਕਹਿੰਦੀ ਸਾਡੇ ਕੋਲ ਹੈ ਹੀ ਨਹੀਂ।
ਕੌਣ ਲਿਆ ਕੇ ਦਿੱਤਾ?
ਆਵੇ ਫੋਨ, ਆਵੇ ਫੋਨ।
ਮਾਮੀ, ਇਹ ਮੇਰਾ ਫੋਨ ਹੈ, ਰਬੜਾ ਪਾਈਆਂ ਨੇ, ਖਰਾਬ ਹੋ ਗਿਆ। ਮੰਮੀ ਨੂੰ ਪਤਾ ਹੈ ਇਹਦੀ ਸਕਰੀਨ ਟੁੱਟੀ ਹੋਈ ਹੈ ਸਾਰੀ।
ਉਹ ਤਾਂ ਕਹਿੰਦੀ ਸੀ ਹੈ ਨੀਗਾ, ਤਲਕਾਰੇ ਉਹ ਕਹਿੰਦੀ ਸੀ ਹੈ ਨੀਗਾ।
ਹਾਂ, ਮੇਰਾ ਫੋਨ ਦੇ ਦਿਓ ਮਾਮੀ ਤੁਸੀਂ।
ਨਹੀਂ ਦੇਣਾ, ਨਹੀਂ ਦੇਣਾ ਫੋਨ, ਫੋਨ ਨਹੀਂ ਤੇਰਾ ਦੇਣਾ।
ਹਾਂ ਮਾਮੀ, ਤੁਸੀਂ ਜਾਸੂਸੀ ਕਰਨ ਵਾਸਤੇ ਆਂਦੇ ਜੋ ਸਾਡੇ ਘਰੇ।
ਮੈਂ ਬਿਲਕੁਲ ਜਾਸੂਸੀ ਕਰਨੀ ਆ, ਇਹ ਗੱਲ ਕਲੀਅਰ ਹੀ ਆ। ਪਿੰਡੋਂ ਫੋਨ ਲਿਆਈ, ਨੰਬਰ ਲਿਆਈ ਹੈ ਨਾ ਤੂੰ? ਪਿੰਡੋਂ ਮੈਨੂੰ ਸਾਰਾ ਦੱਸ ਦਿੱਤਾ ਉਹਨਾਂ ਨੇ ਵੀ ਨੰਬਰ ਲਿਆਈ ਆ, ਬਾਹਰ ਦਾ ਮੁੰਡਾ ਹੈ, ਬਾਹਰ ਦਾ ਪੰਜਾਬ ਮੁੰਡਾ, ਉਹਦੇ ਨਾਲ ਤੂੰ ਗੱਲਾਂ ਕਰਨੀ ਏ।
ਪਤਾ ਨਹੀਂ ਕਿੰਨੇ ਦੱਸਦਾ ਆ। ਤੇ ਮ- ਹਾਂ ਹੋਏ ਤੇ ਮਾਮੀ,
ਆ ਵੇਖ, ਆ ਵੇਖ,
ਮੰਮੀ ਤੁਸੀਂ ਕਿਉਂ ਰੋਣ ਲੱਗ ਗਏ ਜੋ? ਝੂਠ ਬੋਲਦੇ ਆ।
ਆਹ ਝੂਠ ਬੋਲੀ ਆ। ਤੈਨੂੰ ਤੇ ਤੈਨੂੰ ਵਿਆਹੁਣਾ ਹੀ ਆ ਨਹੀਂ, ਤੈਨੂੰ ਤੈਨੂੰ ਰਿੰਨ ਕੇ ਖਾਣਾ ਏ, ਤੈਨੂੰ ਵਿਆਹੁਣਾ ਹੀ ਆ।
ਤੁਸੀਂ ਵੀ ਮਾਮੀ ਪਿੱਛੇ ਲੱਗ ਗਏ ਜੋ। ਮਾਮੀ ਤੇ ਹੈ ਹੀ ਇਹੋ ਜਿਹੀ ਆ, ਲੜਾਈਆਂ ਪਵਾਉਣ ਵਾਲੀ।
ਅਰੇ ਤੂੰ ਕਿਉਂ ਇਹੋ ਜਿਹੀਆਂ ਗੱਲਾਂ ਕਰਨੀ ਹੈ?
ਮੰਮੀ ਮੰਮੀ ਕਿਉਂ ਕਰਦੇ ਹੋ?
ਕਿਉਂ ਕਰਨੀ ਏ? ਕਿਉਂ ਕਰਨੀ ਏ?
ਲਾ ਇਹਦੇ ਦੋ ਚਾਰ ਹੋਰ ਲਾ, ਚਪੇੜਾ ਲਾ ਇਹਦੇ ਮੂੰਹ ਤੇ,
ਮੰਮੀ, ਮਾਮੀ ਤੇ ਪਹਿਲਾਂ ਹੀ ਆਪਣੇ ਘਰ ਲੜਾਈ ਪਵਾਉਣਾ ਚਾਹੁੰਦੀ ਹੈ, ਮੈਨੂੰ ਸਭ ਪਤਾ ਮਾਮੀ ਦਾ।
ਇਹਦੇ ਚਪੇੜਾ ਮਾਰ ਮੂੰਹ ਦੇ ਉੱਤੇ।
ਹਾਂ,
ਨਹੀਂ ਨਹੀਂ ਭੈਣਾ, ਚਪੇੜਾ ਤੂੰ ਮਾਰ ਲੈ, ਮੈਂ ਨਹੀਂ ਮਾਰ ਸਕਦੀ।
ਐਵੇਂ ਮਾਮੀ ਮਾਰੇਗੀ।
ਮੈਂ ਮੈਂ ਕਿਉਂ ਮਾਰਾਂ?
ਹਰੇ ਗੱਲ ਹੈਗੀ ਆ ਕਿ ਨਹੀਂ ਹੈਗੀ?
ਮੈਂ ਤੇਰਾ ਫੋਨ ਨਹੀਂ ਦੇਣਾ। ਲੈ ਚੱਲ ਚੱਲ, ਮੈਂ
ਸਾਰੇ ਮਾਮੀ ਸਾਡੇ ਘਰ ਲੜਾਈਆਂ ਪਵਾਉਂਦੀ।
ਨਾ
ਫੋਨ ਨਹੀਂ ਦੇਣਾ, ਮੈਂ ਫੋਨ ਨਹੀਂ ਦੇਣਾ। ਮੈਂ ਤੇਰੇ ਭਰਾ ਨੂੰ ਫੋਨ ਦਿਖਾਉਣਾ, ਮੈਂ ਨਹੀਂ ਫੋਨ ਦੇਣਾ, ਤੇਰੇ
ਮਾਮੀ, ਮੇਰਾ ਫੋਨ ਦੇ ਦੇ।
ਨੀ ਭੈਣਾ, ਅਰਜੁਨ ਨੂੰ ਨਾ ਦਿਖਾ ਦਵੀਂ, ਨਾ ਆਇਨਾ ਨੂੰ ਦਿਖਾ ਦੀ।
ਭਰਾ ਨੂੰ ਦਿਖਾਉਣਾ, ਦਿਖਾਉਂਗੀ।
ਆਇਨਾ ਤੇ ਅੱਗੇ ਪਤ- ਅਹ ਪਤੰਗ ਦੀਆਂ ਖੰਭਾਂ ਦੀਆਂ ਡਾਰਾਂ ਬਣਾਉਂਦੀ ਆ।
ਕੋਈ ਨਾ, ਕੋਈ ਨਾ, ਕੋਈ ਨਾ।
ਮਾਮੀ, ਮੇਰਾ ਫੋਨ ਦੇ ਦੇ ਬਸ, ਮੈਂ ਤੁਹਾਨੂੰ ਦੱਸਤਾ।
ਮੈਂ ਨਹੀਂ ਦੇਣਾ, ਮੈਂ ਨਹੀਂ ਦੇਣਾ।
ਆਇਨਾ ਤੇ ਅੱਗੇ ਬਥੇਰੀ ਚਲਾਕ ਆ।
ਹਾਂ ਮਾਮੀ, ਜਾ ਕੇ ਆਪਣਾ ਘਰ ਦੇਖੋ ਤੁਸੀਂ, ਮੇਰਾ ਫੋਨ ਫਾਨ ਦੇ ਦਿਓ।
ਨਹੀਂ, ਕੋਈ ਨਾ। ਅਸੀਂ ਵੇਖਿਆ ਏ, ਅਸੀਂ ਵੇਖਿਆ ਆ, ਅਸੀਂ ਵੇਖ ਵੇਖਿਆ ਆਪਣਾ ਘਰ ਵੇਖਿਆ ਹੀ ਆ।
ਹਾਂ
ਨਹੀਂ, ਅਰਜੁਨ ਨੂੰ ਨਾ ਵਿਖਾ ਦੀ।
ਮੈਂ ਵਿਖਾਉਂ, ਮੈਂ ਨਹੀਂ, ਮੈਂ
ਹਾਂ, ਮੇਰਾ ਫੋਨ ਦੇ ਦੇ ਮੈਨੂੰ।
ਨਾ ਨਹੀਂ, ਨਾ ਆਇਨਾ ਨੂੰ ਦਿਖਾ ਦੀ।
ਤਾਂ ਦਿਖਾਉਣਾ ਹੀ।
ਮੰਮੀ, ਮਾਮੀ ਨੂੰ ਕਹਿ ਦੇ ਮੇਰਾ ਫੋਨ ਦੇ ਦੇਣ।
ਇੱਧਰ ਹੋ, ਇੱਧਰ ਹੋ, ਇੱਧਰ ਹੋ।
ਹਾਂ
ਐਡੀ ਤੇਰੀ ਕੁੜੀ ਚਲਾ ਕੇ, ਐਡੀ ਤੇਰੀ ਕੁੜੀ ਚਲਾ ਕੇ। ਮੈਂ ਨੀ ਦੇਣਾ ਤੇਰਾ ਫੋਨ।
ਨਹੀਂ ਚੱਲ ਅੱਛਾ ਭੈਣੇ, ਨਹੀਂ ਜਾ ਭੈਣੇ, ਲੈ ਜਾ, ਜੋ ਤੇਰੇ ਕੋ ਕਰਦੀ ਹੋ ਜਾ ਦਫਾ।
ਮਾਮੀ, ਮੇਰਾ ਫੋਨ ਦੇ ਦਿਓ ਬਸ। ਮੈਂ ਨਹੀਂ ਮੰਮੀ, ਕਿਉਂ ਲੈ ਜਾਓ?
ਆ ਵੇਖਿਆ ਮਰਨ ਦਈ, ਤੜਫਣ ਦਈ ਫੋਨ ਪਿੱਛੇ, ਫੋਨ ਪਿੱਛੇ ਤੜਫਣ ਦਈ।
ਕਿਹੜੀ ਗੱਲੋਂ ਲੈ ਜਾਓ? ਮੇਰਾ ਫੋਨ ਦੇ ਦਿਓ, ਮੈਨੂੰ ਨਹੀਂ ਪਤਾ।
ਇਹ ਮੈਂ ਨੰਬਰ ਕਢਾ ਕੇ ਮੈਂ ਮੁੰਡਿਆਂ ਕੋਲੋਂ ਗੱਲ ਕਰਾਉਣੀ, ਮੁੰਡਾ ਕਿੱਥੋਂ ਬੋਲਦਾ, ਨੰਬਰ ਬਾਹਰ ਦੇ ਨੰਬਰ ਦਾ ਮੁੰਡਿਆਂ ਮੈਨੂੰ ਪਤਾ।
ਆਪ ਹੀ ਮੇਰਾ ਭਰਾ ਕੇ ਵੇਖ ਲਿਆ ਅਰਜੁਨ।
ਨਹੀਂ ਨਹੀਂ, ਮੈਂ ਨਹੀਂ ਤੈਨੂੰ ਦੇਣਾ।
ਤੁਸੀਂ ਕਿੱਥੇ ਮੁੰਡਿਆਂ ਕੋ, ਮੈਂ ਮੁੰਡਿਆਂ ਕੋ, ਮੁੰਡਿਆਂ ਕੋ, ਮੁੰਡੇ ਵੀ ਤੁਹਾਡੇ ਵਰਗੇ ਹੀ ਨੇ।
ਨਹੀਂ ਨਹੀਂ, ਇਹ ਮੈਂ ਮੈਂ ਦਿਖਾਉਂ, ਮੈਂ ਉਹਨਾਂ ਨੂੰ ਕਹਿਣਾ ਬਾਹਰ ਦਾ ਨੰਬਰ ਹੈ, ਮੈਨੂੰ ਤਾਂ ਪਤਾ ਹੀ ਲੱਗਦਾ।
ਮੇਰਾ ਅਰਜੁਨ ਵੀਰੇ ਨੇ ਕੱਲ ਆ ਜਾਣਾ, ਆਪੇ ਵੇਖ।
ਆ ਆ ਲੈ, ਇਹ ਬਾਹਰ ਦਾ ਮੁਲਕ ਦਾ ਨੰਬਰ ਹੈ, ਮੈਨੂੰ ਕਿਤੇ ਪਤਾ ਨਹੀਂ ਹੈਗਾ।
ਨਹੀਂ ਅਨਪੜ੍ਹੇ ਕਿੰਨੇ ਨੰਬਰਾਂ ਦਾ ਹੁੰਦਾ ਆ?
ਹਾਂ
ਕਿਉਂ ਇਹੋ ਜਿਹੀਆਂ ਚਲਾਕੀਆਂ ਸਾਡੇ ਨਾਲ ਕਰਨੀ ਏ?
ਮੈਨੂੰ ਪਤਾ ਆ ਸਾਰੇ ਨੰਬਰਾਂ ਦਾ, ਮੈਨੂੰ ਪਤਾ ਹੈ, ਚਲਾਕੀਆਂ ਨਹੀਂ। ਤੂੰ ਹੀ ਮੇਰੇ ਇੱਕ ਦਿਨ ਮੈਨੂੰ ਦੱਸਣਾ ਆਪਣੇ ਮੂੰਹ ਤੋਂ।
ਤੇਰਾਂ ਨੰਬਰ ਦਾ ਹੁੰਦਾ ਈ ਇਹ, ਦਸ ਦਾ ਈ, ਬਾਰਾਂ ਦਾ ਹੁੰਦਾ ਈ।
ਤੇਰਾ ਉਹਨੇ ਦਾ ਹੀ ਆ, ਬਾਹਰ ਦਾ ਨੰਬਰ ਆ, ਬਾਹਰ ਦੇ ਨੰਬਰ ਤੋਂ ਮੈਨੂੰ
ਚੱਲ ਅੱਛਾ, ਮੈਂ ਭੈੜੀ ਤੇ ਨਹੀਂ ਕਵਾਂਗੀ, ਭਾਵੇਂ ਨਹੀਂ ਵੀ ਭੈੜੀ ਤੇ ਮੈਂ ਤਾਂ ਵੀ ਇਹਨੂੰ ਹੀ ਕਹਿਣਾ।
ਮਾਮੀ, ਮੇਰਾ ਫੋਨ। ਨਹੀਂ ਮੰਮੀ, ਕਿਉਂ ਭੈੜੀ ਆ? ਮੇਰਾ ਫੋਨ ਦੇ ਦਿਓ ਮਾਮੀ ਤੁਸੀਂ।
ਮੈਂ ਨੀ ਦੇਣਾ।
ਹਾਂ, ਮੇਰਾ ਭਰਾ ਆਪੇ ਵੇਖ ਲੇਗਾ ਆ ਕੇ।
ਮੈਂ ਤਾਂ ਹੁਣ ਚੱਲੀ ਊ, ਮੈਂ ਤੇ ਤੇਰੇ ਭਰਾ ਨੂੰ ਵੀ ਦਿਖਾਉਣਾ ਹੀ ਤੇ ਆਪਣਿਆਂ ਵੀ ਘਰ ਵਿਖਾ ਕੇ ਮੁਲਕ।
ਤੇ ਮਾਮੀ, ਉਹ ਦੇਖ ਲੇਗਾ ਨਾ ਆ ਕੇ। ਤੁਸੀਂ ਮੇਰਾ ਫੋਨ ਦੇ ਦਿਓ, ਮੈਨੂੰ ਨਹੀਂ ਪਤਾ ਹੈਗਾ।
ਨਹੀਂ ਦੇਣਾ, ਨਹੀਂ ਦੇਣਾ ਫੋਨ। ਮੇਰੇ ਕੋਲ ਤੇਰੇ ਘਰ ਤੇ ਪੈਂਦੀ ਹੈ ਨਾ ਤੈਨੂੰ ਪਤਾ।
ਹਾਂ, ਹੱਥੀ ਪੈਂਦੀ, ਹੱਥੀ ਤੇ ਹੀ ਹੁਣ ਨਾਂ ਲਾ ਦਿੱਤਾ, ਹੱਥੀ ਪੈਂਦੇ।
ਚੱਲ ਅੱਛਾ ਕੋਈ ਨਾ, ਜਾ ਨੀ ਭੈਣੇ, ਕੋਈ ਨਾ, ਜਾ ਜਾ।
ਤੈਨੂੰ ਤੈਨੂੰ ਇਹਦੇ ਲੱਛਣ ਨਹੀਂ ਦੱਸਾਂ ਮੈਂ।
ਨਹੀਂ ਮੰਮੀ, ਮੇਰਾ ਫੋਨ ਲੈ ਦਿਓ, ਮੈਨੂੰ ਨਹੀਂ ਪਤਾ, ਮੇਰਾ ਫੋਨ ਲੈ ਦਿਓ।
ਕੀ ਲੱਛਣ ਨੇ ਅੜੀਏ? ਮੈਂ ਤਾਂ ਕੁਝ ਨਹੀਂ ਵੇਖਿਆ।
ਲੱਛਣ ਲੱਛਣ ਲਾਈ ਆ।
ਇਹਨੇ ਫੋਨ ਕੀ ਕਰਨਾ? ਕਹਿ ਦੇ ਲੈ ਜਾ ਮਾਮੀ।
ਫੋ- ਫੋਨਾਂ ਤੇ ਕੀ, ਫੋਨ ਤੇ ਅੱਜ ਕੱਲ ਸਾਰੇ ਬੱਚੇ ਵੀ ਲਈ ਫਿਰਦੇ ਨੇ।
ਨਹੀਂ, ਕਹਿ ਨਹੀਂ ਸਕਦੀ ਵੀ ਜਾ ਲੈ ਜਾ ਮਾਮੀ, ਕੋਈ ਨਾ।
ਮੈਂ ਕਿਉਂ, ਕਿਹੜੀ ਗੱਲੋਂ ਕਹਾਂ? ਮੇਰੀ ਕੋਈ ਗੱਲ ਹੀ ਨਹੀਂ ਹੈਗੀ।
ਤੂੰ ਕਿਉਂ ਕਹਿੰਦੀ? ਚੱਲ ਮੈਂ ਨਹੀਂ ਹੁਣ, ਮੈਂ ਤੇ ਚੱਲੀ ਲੈ ਕੇ।
ਮਾਮੀ, ਮੇਰਾ ਫੋਨ ਦੇ ਦਿਓ, ਮੈਂ ਪਹਿਲਾਂ ਕਹਿਦਾ, ਮੇਰਾ ਫੋਨ ਦੇ ਕੇ ਜਾਓ।
ਚੱਲ ਲੈ ਜਾਣ ਦੇ, ਲੈ ਜਾਣ ਦੇ, ਲੈ ਜਾਣ ਦੇ, ਲੈ ਜਾਣ, ਜਾਣ ਦੇ ਸੋ।
ਮੰਮੀ ਨਹੀਂ, ਮੇਰਾ ਫੋਨ ਲੈ ਕੇ ਦਿਓ ਮਾਮੀ ਤੋਂ ਤੁਸੀਂ। ਹਾਂ।
ਲੈ ਜਾਣ ਦੇ।
ਮਾਮੀ ਜਦੋਂ ਹੀ ਆਉਂਦੀ ਹੈ ਨਾ, ਲੜਾਈਆਂ ਪਵਾਣੀ ਸਾਡੇ ਘਰ ਆਉਂਦੀ ਆ। ਹਾਂ, ਮੈਨੂੰ ਨਹੀਂ ਪਤਾ, ਮੈਨੂੰ ਫੋਨ ਲੈ ਦੋ ਮਾਮੀ ਕੋਲੋਂ।
ਸੋਚਣੀ ਸਾਂ ਤੇ ਕੀ ਹੋਇਆ, ਕੁੜੀ ਖਰਾਬ ਹੀ ਨਿਕਲੀ। ਮੈਂ ਤੇ ਬਥੇਰੀਆਂ ਇਹਦੇ ਤੋਂ ਲੁਕਾਉਂਦੀ ਸਾਂ ਵੀ ਇਹ ਗੱਲ ਨਾ ਹੀ ਇਹਦੇ ਤੱਕ ਪਹੁੰਚੇ, ਪਰ ਫਿਰ ਵੀ ਵਿਆਹ ਵੇਖ ਕੇ ਆਇਆ ਸੀ ਤੇ ਫੋਨ ਵੀ ਨਹੀਂ ਕੀਤਾ। ਅੱਠਾਂ ਦਿਨਾਂ ਬਾਅਦ ਫੇਰ ਆ ਗਈ ਹੈ। ਇਹ ਕੁੜੀ ਵੀ ਖਰਾਬ ਹੀ ਨਿਕਲੀ ਹੈ। ਮੈਂ ਕਹਾਂ ਵੀ ਇਹ ਗੱਲ ਹੈ ਨਹੀਂ ਗੀ, ਇਹ ਗੱਲ ਹੈ ਹੀ ਕੋਈ ਨਹੀਂ ਗੀ। ਉਹ ਕਹਿੰਦੀ ਮੈਂ ਤੈਨੂੰ ਮੌਕਾ ਵਿਖਾ ਦਾਂਗੀ। ਮੈਂ ਕਿਹਾ ਵਿਖਾ ਦੀ ਮੈਨੂੰ। ਮੈਂ ਆਖਿਆ ਵੀ ਕਿਹੜਾ ਉਹ ਇਹਦੇ ਸਾਹਮਣੇ ਕਰਨ ਡਈ ਹੈ ਜਾਂ ਕੁਛ, ਮੈਨੂੰ ਤਾਂ ਹੁਣ ਪਤਾ ਹੀ ਸੀ। ਇਹ ਚੰਦਰੀ ਕੋਲੋਂ, ਛਦੈਣ ਕੋਲੋਂ ਖੋਹ ਲਿਆ ਮੈਂ। ਪਾਗਲ ਹੋਈ ਹੈ ਜਿਹੜੀ, ਉਹਦੇ ਪਿੱਛੇ ਖਬਰੇ ਕੌਣ ਹੈ ਤੇ ਕੌਣ ਨਹੀਂ, ਨਾ ਮੈਂ ਉਹਨੂੰ ਜਾਣਾ ਨਾ ਬੁੱਝਾਂ। ਕਮਲੀ ਹੋਈ ਹੈ, ਛਦੈਣ ਹੋਈ ਹੈ ਉਹਦੇ ਪਿੱਛੇ। ਇੰਜ ਨਾ ਕੋਈ ਸੁਣੇ ਨਾ ਗਿਣੇ, ਨਾ ਗੱਲ ਨਾ ਬਾਤ। ਜਦੋਂ ਤੋਂ ਵਿਆਹ ਤੇ ਹੋ ਗਏ, ਮੈਂ ਤੇ ਬਥੇਰੀਆਂ ਦੇ ਤੋਂ ਲੁਕਾਉਂਦੀ ਸਾਂ, ਪਰ ਆ ਕੇ ਤਾਂ ਉਹਨੂੰ ਪਤਾ ਲੱਗ ਗਿਆ ਤੇ ਸਾਰੇ ਕਰਕੇ ਚਲੀ ਗਈ। ਉਹਨੇ ਫੋਨ ਤੋਂ ਵੀ ਫੜ ਲਈ, ਫੋਨ ਕਰਦੀ ਵੀ ਫੜ ਲਈ। ਹੁਣ ਮੈਂ ਕੀ ਕਰਾਂ, ਕੁੜੀ ਖਰਾਬ ਹੀ ਨਿਕਲੀ। ਮੈਂ ਤੇ ਬਥੇਰੀਆਂ ਢੱਕਦੀ ਸਾਂ, ਪਰ ਖਰਾਬ ਹੀ ਨਿਕਲੀ ਆ। ਪਰ ਧੀਆਂ ਨੂੰ ਕਰਨਾ ਕੋਈ ਨਹੀਂ ਚਾਹੀਦਾ, ਧੀਆਂ ਨੂੰ ਵਿਸ਼ਵਾਸਘਾਤ ਕਰਨਾ ਨਹੀਂ ਚਾਹੀਦਾ। ਚਲੋ ਠੀਕ ਆ, ਹੁਣ ਵੇਖੀ ਜਾਏਗੀ। ਹੁਣ ਉਹ ਭਰਾ ਕੀ ਕਹਿੰਦਾ ਆ ਕੇ ਵੇਖੋ, ਉਹਨੇ ਵਿਚਾਰੇ ਨੇ ਕੀ ਕਹਿਣਾ। ਉਹਨੇ ਕਹਿਣਾ ਮੁੰਡਾ ਵੇਖੋ ਤੇ ਚਲੋ ਜੇ ਗੱਲ ਬਣਦੀ ਹੈ ਤੇ ਬਣਾ ਲਓ, ਜੇ ਚੰਗਾ ਹੀ ਹੈ ਤੇ। ਪਰ ਹੁਣ ਚੰਗਾ ਮੰਦਾ ਮੈਨੂੰ ਕੀ ਪਤਾ। ਅੱਜ ਕੱਲ੍ਹ ਮੁੰਡਿਆਂ ਦੇ ਬੜੇ ਵਿਸ਼ਵਾਸ ਨੇ, ਕੋਈ ਵਿਸ਼ਵਾਸ ਨਹੀਂ ਹੈਗਾ ਕਿਸੇ ਮੁੰਡੇ ਤੇ। ਅੱਜ ਕੱਲ੍ਹ ਤਾਂ ਅਗਲੇ ਗੱਲਾਂ ਬਾਤਾਂ ਕਰਕੇ ਤੇ ਉਹ ਮਾਰ, ਗੱਲਾਂ ਬਾਤਾਂ ਕਰਕੇ ਤੇ ਮਾਰਦੇ ਨੇ ਚਲਾ ਕੇ ਜਾਓ। ਚਲੋ ਕੋਈ ਨਹੀਂ, ਵੇਖੀ ਜਾਏਗੀ। ਪਰ ਕੁੜੀ ਨੇ ਤਾਂ ਹੱਦ ਕਰਤੀ। ਅੱਜ ਮੇਰੀ ਉਹਦੇ ਤੋਂ ਵੀ ਬੇਇੱਜ਼ਤੀ ਕਰਵਾ ਕੇ ਰੱਖਤੀ। ਅਗਲੀ ਹੋਰ ਹੋਰ ਕਰੇਗੀ, ਉਹ ਤੇ ਹੈ ਹੀ ਇਹੋ ਜਿਹੀ ਹੈ। ਇਹ ਛਦੈਣ ਛਦੈਣ ਨੂੰ ਇੰਨਾ ਨਹੀਂ ਪਤਾ ਲੱਗਿਆ ਕਮਲੀ ਨੂੰ ਕਿ ਉਹ ਅੰਦਰ ਬੈਠੀ ਹੈ, ਜਿਹੜੀ ਪੂਰੇ ਪਿੰਡ 'ਚ ਗੱਲ ਫੇਰਦੀ ਹੈ। ਉੱਥੋਂ ਵੀ ਖਬਰ ਲੈ ਲਈ ਹੈ ਤੇ ਇੱਥੇ ਵੀ ਫੇਰਦੀ ਹੈ, ਤੇ ਇਹਨੂੰ ਇੰਨਾ ਨਹੀਂ ਪਤਾ ਲੱਗਾ। ਛਦੈਣੇ, ਤੂੰ ਨਾ ਕਰ ਇਸ ਤਰ੍ਹਾਂ ਕਮਲਿਆਂ ਵਾਲੀਆਂ ਗੱਲਾਂ ਕਰਨੀ ਹੈ, ਤੈਨੂੰ ਸ਼ਰਮ ਚਾਹੀਦੀ ਹੈ।